ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣਾ ਚੈਨਲ Neeta Dairy Farm ਤੇ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਜੈਡ ਬਲੈਕ ਝੋਟੀ ਦਿਖਾਉਣੀ ਆ, ਪੂਰੀ ਟੌਪ ਕਲਾਸ ਆ, ਹਰਿਆਣੇ ਦੀ ਝੋਟੀ ਆ। ਕਰਦੇ ਆ ਵੀਰ ਜੀ ਉਹਨਾਂ ਨਾਲ ਗੱਲਬਾਤ, ਪੁੱਛਦੇ ਆ ਝੋਟੀ ਬਾਰੇ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਨੀਟਾ ਜੀ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਮੋਬਾਈਲ ਨੰਬਰ ਵੀ ਦੱਸ ਦਿਓ।
9914460561।
ਠੀਕ ਹੈ, ਤੇ ਆ ਦੱਸਿਓ ਫੇਰ ਆ ਝੋਟੀ ਬਾਰੇ।
ਝੋਟੀ ਤੁਹਾਨੂੰ ਇੱਕ ਹੀ ਦਿਖਾਉਣੀ ਅੱਜ।
ਠੀਕ ਜੀ।
ਮੰਨ ਲਓ ਚਾਰ ਦੰਦ ਆ ਮੂੰਹੋਂ।
ਠੀਕ ਹੈ।
ਤੇ ਥਣ ਥੁਣ ਦਿਖਾਓ ਝੋਟੀ ਦਾ।
ਲੋ ਵੀ ਸੱਜਣੋ, ਮੂੰਹੋਂ ਚਾਰ ਦੰਦ ਆ ਤੇ ਪੂਰੀ ਵੱਡੀ ਝੋਟੀ ਆ ਹਰਿਆਣੇ ਦੀ ਆ।
ਦੋਵਾਂ ਬੰਨਿਆਂ ਦਿਖਾਓ।
ਕਰੋ ਚੈੱਕ ਵੀਰਿਓ।
ਮੂੰਹ ਮਾ ਦਿਖਾਓ ਚੰਗੀ ਤਰ੍ਹਾਂ, ਪਰਲੇ ਬੰਨੇ ਦੀ ਵੀ ਥਣ ਦਿਖਾਓ ਤੇ ਪੁੱਠਾ ਵਿਖਾਓ ਝੋਟੀ ਦਾ।
ਕਰੋ ਚੈੱਕ। ਸਿੰਗ ਦੀ ਕੁਆਲਿਟੀ ਪੂਰੀ ਸ਼ਾਨਦਾਰ ਆ, ਸਾਰੀ ਝੋਟੀ ਸ਼ਾਨਦਾਰ ਆ ਗਈ ਆ।
ਇੱਧਰ ਦਿਖਾਓ ਥਣ, ਇੱਧਰੋਂ ਵੀ ਵਿਰਲਾ।
ਕਰੋ ਚੈੱਕ ਸੱਜਣੋ।
ਵੇਖੋ ਵਿਰਲਾ ਝੋਟੀ ਦੀਆਂ, ਸਿਰ ਸੁਰ ਦਿਖਾਓ ਤੇ ਇੱਕ ਮੂੰਹ ਮਾ ਦਿਖਾਓ ਚੰਗੀ ਤਰ੍ਹਾਂ।
ਥਣ ਵੀ ਗਿੱਠ ਗਿੱਠ ਤੇ ਲੱਗਾ ਕਰਮਾਂ ਵਾਲੀ ਦਾ। ਤੇ ਵੀਰੇ ਇਹਦੇ ਮਗਰ ਕੀ ਆ ਗਿਆ?
ਇਹਦੇ ਮਗਰ ਕੱਟਾ ਜੇ।
ਮੇਲ ਕਾਫ ਮਗਰ ਆ ਗਿਆ ਸੱਜਣੋ।
ਇਹਨੂੰ 10 ਤੋਂ 11 ਦਿਨ ਸੂਈ ਨੂੰ ਹੋ ਗਏ ਆ।
ਠੀਕ ਜੇ।
ਹਾਂ,
ਦੱਸਿਓ ਵੀਰ ਜੀ ਇਹਦਾ ਮੁੱਲ ਕੀ ਕਰਨਾ?
ਮੁੱਲ ਵੀ ਦੱਸਦੇ, ਪਹਿਲਾਂ ਤੁਹਾਨੂੰ ਖੋਲ ਕੇ ਦਿਖਾਈਏ ਨਾ।
ਠੀਕ ਜੇ।
ਚੱਲ ਆ ਜਾ।
ਪੂਰੀ ਬੇਲ ਬੁਲ ਚੈੱਕ ਕਰ ਲਓ ਵੀਰਿਓ।
ਪੂਰੀ ਫੁੱਲ ਸਾਈਜ਼ ਵੱਡੀ ਝੋਟੀ ਆ।
ਕਰੋ ਚੈੱਕ।
ਪੂਰੀ ਵੱਡੀ ਝੋਟੀ ਆ, ਜਿਹਨੂੰ ਕਹਿੰਦੇ ਹਰਿਆਣੇ ਦੀ ਝੋਟੀ, ਇੱਧਰ ਦੀ ਦੇਸੀ ਨਾ ਸਮਝੇ ਕੋਈ। ਵੇਖੋ ਝੋਟੀ ਤੇ ਚਾਰ ਦੰਦ ਆ ਮੂੰਹੋਂ।
ਠੀਕ ਆ, ਮੂੰਹ ਵੀਰ ਜੀ ਕਹਿੰਦੇ ਆ ਵੀ ਚਾਰ ਦੰਦ ਆ।
ਵੇਖੋ ਝੋਟੀ।
ਕਰੋ ਚੈੱਕ, ਥਣ ਭਾਂਡਾ ਵੀ ਚੰਗਾ ਕਰਮਾਂ ਵਾਲੀ ਨੇ ਬਣਾਇਆ ਵਾ। ਘੁਮਾ ਲਿਓ ਵੀਰ ਜੀ।
ਬੰਨ੍ਹ ਦਈਏ?
ਬੰਦ ਹੋ ਜੀ। ਕਰੋ ਚੈੱਕ ਜੀ। ਵੀਰ ਜੀ ਇਹਦਾ ਆਪਾਂ ਮੁੱਲ ਕੀ ਕਰਨਾ?
ਦਿਖਾ ਦਿਓ ਚੰਗੀ ਤਰ੍ਹਾਂ। ਆ ਨਾੜਾਂ ਵੇਖੋ ਪਿੰਡੇ ਤੇ, ਨਿਰਾ ਦੁੱਧ ਆ ਝੋਟੀ।
ਪਿੰਡੇ ਦੇ ਨਾੜਾਂ ਨਾੜਾਂ, ਦੁੱਧ ਵਾਲੀ ਝੋਟੀ ਆ।
ਇਧਰੋਂ ਦਿਖਾਓ ਪਿੱਛੋਂ ਵੀ।
ਕਰੋ ਚੈੱਕ ਜੀ। ਪਿੱਛੋਂ ਹੀ ਇੱਕ ਵਾਰੀ ਤੁਹਾਨੂੰ ਥਣ ਭਾਂਡਾ ਚੈੱਕ ਕਰਾ ਦਿੰਨੇ ਆ।
ਵੇਖੋ।
ਕਰੋ ਚੈੱਕ।
ਦੁੱਧ ਹੁਣ ਝੋਟੀ ਕੋ ਮੰਨ ਲਓ ਹਲੇ ਮੈਲੇ ਤੇ ਨੇ ਆਉਣਾ ਆ।
ਠੀਕ ਜੀ।
12 ਕਿਲੋ ਦੁੱਧ ਮਿਣ ਕੇ ਦਵਾਂਗੇ।
ਲੋ ਵੀ ਵੀਰ ਜੀ ਕਹਿੰਦੇ ਆ 12 ਕਿਲੋ ਇਹਦੇ ਕੋਲ ਅਸੀਂ ਦੁੱਧ ਮਿਣ ਕੇ ਦੇਵਾਂਗੇ।
ਆ ਜਿੰਨੇ ਟਾਈਮ ਮਰਜ਼ੀ ਸਾਡੇ ਕੋਲ, ਜਿਹੜਾ ਨਹੀਂ ਆ ਸਕਦਾ ਵੀਡੀਓ ਕਾਲ ਤੇ ਚਵਾਲੇ, ਤਸੱਲੀ ਕਰਕੇ ਖੜੇ।
ਠੀਕ ਹੈ ਵੀਰ ਜੀ, ਇਹੀ ਇਹਦੀ ਬੇਨਤੀ ਹੁੰਦੀ ਹੈ ਵੀਰ ਜੀ।
ਹਾਂ, ਤੇ ਪਹਿਲੀ ਤੇ ਗੱਲ ਇਹ ਹੈ ਵੀ ਸਾਈ ਪਾ ਕੇ ਇੱਥੇ ਆਣ ਕੇ ਬੰਦਾ ਤਸੱਲੀ ਕਰੇ। ਇੱਧਰ ਵੇਖੋ, ਸਾਰਾ ਪਿੰਡਾ ਨਾੜਾਂ ਨਾਲ ਭਰਿਆ, ਵੇਖੋ।
ਕਰੋ ਚੈੱਕ ਵੀਰ ਜੀ।
ਆ ਬਰੀਕ ਬਰੀਕ ਨਾੜਾਂ ਵੇਖੋ, ਚੱਡੇ ਤੇ ਵੀ ਵਿਖਾਓ, ਇਹਦੇ ਵੀ ਵਿਖਾਓ, ਆ ਵੇਖੋ।
ਨਾੜਾ ਹੀ ਨਾੜਾ ਵਾ ਕਰਮਾਂ ਵਾਲੀ ਦੇ।
ਬਹੁਤ ਜ਼ਿਆਦਾ ਚੰਗੀ ਵੱਡੀ ਝੋਟੀ ਆ।
ਸਿਰ ਸਿੰਘ ਵੀ ਪੂਰੀ ਸ਼ਾਨਦਾਰ ਆ।
ਤੇ ਕੋਈ ਛੋਟੀ ਨਾ ਸਮਝੇ, ਕੱਲੀ ਗੱਡੀ 'ਚ ਜਾਊਗੀ। ਤੇ ਮੂੰਹੋਂ ਚਾਰ ਦੰਦ ਆ।
ਲਓ ਵੀਰ ਜੀ, ਅਸੀਂ ਵੀਡੀਓ ਜ਼ੂਮ ਨਹੀਂ ਕਰਦੇ, ਪੂਰੀ ਵੱਡੀ ਝੋਟੀ ਆ। ਵੀਰੇ, ਇਹਦਾ ਮੁੱਲ ਕੀ ਕਰਨਾ ਆਪਾਂ?
ਮੁੱਲ ਝੋਟੀ ਤੇ ਹੈਗੀ ਆ ਡੇਢ ਦੀ, 1,60,000 ਦੀ।
ਹਾਂਜੀ ਹਾਂਜੀ।
ਪਰ ਪਾਣੀ ਪੂਣੀ ਆਇਆ ਕਰਕੇ ਆਪਾਂ ਜਾਇਜ਼ ਹੀ ਦੇ ਦੇਣੀ ਬਿਲਕੁਲ।
ਕਿੰਨੇ ਦੀ ਵੀ ਦੇਣੀ ਆਪਾਂ?
ਛੋਟਾ ਮੁੱਲ ਕਰਨਾ, ਜਿੰਨੇ ਆਮ ਦੇਸੀ ਮਈਆਂ ਵਿਕਦੀਆਂ ਓਨੇ ਦੇ ਦੇਣੀ ਆ।
ਠੀਕ ਜੀ।
ਮੁੱਲ ਤਾਂ ਹੈਗਾ 1.30।
ਹੋਰ ਕਰ ਦੋ ਥੋੜਾ ਮਾਨ।
ਤੇ 5000 ਛੋੜ ਕਰ ਦਈਏ।
ਇੱਕ ਪੰਜੀ ਦੀ।
ਇੱਕ ਪੰਜੀ ਦੀ।
ਹੋਰ ਕਰ ਦੋ, 1000 ਹੋਰ ਛੱਡ ਦੋ।
ਹੋਰ ਕਰ ਦਈਏ? ਨਹੀਂ, ਇੱਕ ਵੀਹ ਦੀ ਦੇ ਦਈਏ।
1 ਲੱਖ ਤੇ 20 ਦੀ, 1 ਲੱਖ ਹੋਰ ਛੋਟ।
ਇੱਕ ਲੱਖ ਵੀਹ ਹਜ਼ਾਰ ਦੀ। ਉਹਦੇ ਵਿੱਚੋਂ ਨਹੀਂ 1000 ਨਹੀਂ, 2000 ਛੋੜ ਹੋਰ ਕਰਾਂਗੇ, ਇੱਕ 18 ਦੀ ਦਵਾਂਗੇ। ਤੇ ਮੇਰਾ ਵੀਰ ਫੋਨ ਉਹ ਲਾਵੇ ਸਲਾਹ ਸਲੂਹ ਕਰਕੇ, ਇਹ ਨਹੀਂ ਵੀ ਮੰਨ ਲਓ ਐਵੇਂ ਕਰ ਹੁਣੇ ਲਾਤਾ ਫੋਨ, ਫੇਰ ਤੁਹਾਨੂੰ ਕਰਦੇ ਆ ਦੱਸਦੇ ਆ।
ਇੱਕ ਲੱਖ 18 ਦੀ।
ਜਿਹਨੇ ਲੈਣੀ ਉਹ ਫੋਨ ਲਾਵੇ, ਮਤਲਬ ਪਹਾੜੇ ਪੜਨ ਵਾਲੀ ਨਹੀਂ ਹੈਗੀ।
ਠੀਕ ਹੈ ਵੀਰ ਜੀ, 1 ਲੱਖ 18 ਦੀ ਪੂਰੀ ਵੱਡੀ ਝੋਟੀ ਆ, ਕਰੋ ਚੈੱਕ ਵੀਰਿਓ।
ਹਾਂ, ਰੁਪਈਏ ਲਾ ਕੇ ਆਈ ਹੈ, ਰੁਪਈਏ ਲਾ ਕੇ ਮਿਲਣੀ ਆ। ਤੇ ਚੋ ਮਤਲਬ ਇੱਕ ਵੀਹ ਚੋਂ ਛੋੜ ਹੀ ਕਰਨੀ ਆ 2000 ਰੁਪਈਆ। ਇੱਕ 18 ਹਾਂ ਨਾ ਮੁੱਲ ਆ।
ਠੀਕ ਹੈ, ਠੀਕ ਹੈ।
ਹਾਂਜੀ, ਬਾਕੀ ਤਸੱਲੀ ਕਰਕੇ ਖੜੇ ਜਿੰਨੇ ਟਾਈਮ ਮਰਜ਼ੀ ਕੋਈ।
ਠੀਕ ਹੈ ਵੀਰ ਜੀ, ਇਹੀ ਬੇਨਤੀ ਹੁੰਦੀ ਜੇ ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤੇ ਅਗਲੀਆਂ ਤੋਂ ਅਗਲੀਆਂ ਵੀਡੀਓ ਵੇਖਣ ਲਈ ਜ਼ਰੂਰ ਸਬਸਕ੍ਰਾਈਬ ਕਰਿਓ। ਵੀਡੀਓ ਪੂਰੀ ਵੇਖਣ ਲਈ ਧੰਨਵਾਦ ਜੀ।